ਬਈ ਸੁਪਰ ਸੀਡਰ ਵਾਲੀ ਜਿਹਨੇ ਕਣਕ ਬੀਜੀ, ਸਾਡੇ ਕੰਨੀ ਤਾਂ ਬਹੁਤ ਜ਼ਿਆਦਾ ਸੁੰਡ ਪੈ ਗਿਆ। ਕਣਕਾਂ ਨਿੱਕੀਆਂ ਨਿੱਕੀਆਂ ਰਮਾਉਣੀਆਂ ਪੈ ਗਈਆਂ। ਆਹ ਨਾ ਕਿਸੇ ਬਾਈ ਦਾ ਨਰਮੇ ਵਾਲਾ ਵਾਹਣ ਸੀ, ਆਪਣਾ ਨਹੀਂ ਹੈਗਾ, ਕਿਸੇ ਹੋਰ ਭਰਾ ਦਾ ਇਹ। ਤੁਹਾਨੂੰ ਨਰਮੇ ਵਾਲੇ 'ਚ ਵੀ ਦਿਖਾ ਦਿੰਦੇ ਹਾਂ, ਸੁਪਰ ਸੀਡਰ ਵਾਲੇ ਬੀਜੀ ਵਾਲੇ 'ਚ ਹੀ ਪੈਂਦੀ ਹੈ, ਜ਼ੀਰੋ ਟਰੇਲਰ ਟਰੂਲਰ ਵਾਲੇ 'ਚ ਕਿਸੇ 'ਚ ਨਹੀਂ ਪੈਂਦੀ, ਬਾਹੀ 'ਚ ਨਹੀਂ ਪੈਂਦਾ। ਸਾਡੇ ਕੰਨੀ ਤਾਂ ਨਹੀਂ ਪਿਆ ਕਿਸੇ ਕੰਨੀ, ਜਿੰਨਾ ਤਾਂ ਕਿਸੇ ਦੇ ਜ਼ੀਰੋ ਟਰੇਲ ਵਾਲੀ 'ਚ ਪਿਆ, ਨਾ ਬਾਹੀ 'ਚ ਪਿਆ। ਆਹ ਸੁਪਰ ਸੀਡਰ ਵਾਲੀ, ਆਹ ਤਾਂ ਚੱਲ ਝੋਨੇ ਵਾਲਾ ਵਾਹਣ ਸੀ, ਨਿੱਕੀ ਨਿੱਕੀ ਕਣਕ ਹੈ, ਇਹ 'ਚ ਵੀ ਤਾਂ ਰਮਾਉਣੀ ਪੈ ਗਈ, ਸੁੰਡ ਪੈ ਗਿਆ ਇਹ 'ਚ। ਤੇ ਆਹ ਨਰਮੇ ਵਾਲਾ ਵਾਹਣ ਸੀ, ਇਹ 'ਚ ਦੇਖ ਲਓ ਕਿਤੇ ਕਰਚਾ ਨਹੀਂ। ਇਹ ਸੁਪਰ ਸੀਡਰ ਦੀ ਬਿਜਾਈ ਵਾਲੇ ਵਾਹਣ 'ਚ ਹੀ ਪੈਂਦਾ। ਤੁਹਾਨੂੰ ਇਹ ਸਾਰਾ ਦਿਖਾਉਣੇ ਆ। ਆਹ ਦੇਖੋ ਛਟੀਆਂ ਵੀ ਖੜੀਆਂ ਉਵੇਂ, ਆਹ ਖੜੀਆਂ ਨੇ ਛਟੀਆਂ ਦੇਖੋ। ਇਹ ਕਿਸੇ ਭਰਾ ਦਾ ਵਾਹਣ ਸੀ, ਆਪਣੇ ਲਵੇ ਸੀ, ਮੈਂ ਕਿਹਾ ਚੱਲ ਦਿਖਾ ਦਈਏ। ਇਹ ਸੁਪਰ ਸੀਡਰ ਦੀ ਬਿਜਾਈ 'ਚ ਹੀ ਪੈਂਦਾ ਹੈਗਾ। ਆਹ ਪੱਟਕਾਂ ਬੂਝੇ ਯਾਰ ਸੁੰਦਰਾ, ਆਹ ਤੁਹਾਨੂੰ ਬੂਝੇ ਪੱਟ ਕੇ ਦਿਖਾਉਣੇ ਅਸੀਂ ਵੀ ਕਿੱਥੇ ਸੁੰਡ ਹੈ। ਆਹ ਦੇਖੋ ਬਈ, ਇਹ ਆਹ ਦੇਖੋ, ਆਹ ਫਿਰਦਾ ਨਾ ਸੁੰਡ ਜਮਾ ਸਾਫ਼ ਦੇਖ ਸਕਦੇ ਹੋ ਤੁਸੀਂ। ਇੱਧਰ ਕਣਕ ਹੈ ਜਮਾ ਨਰਮੇ ਵਾਲੇ ਵਾਹਣ 'ਚ ਹੈ, ਪੈਂਦਾ ਇਹ ਸੁਪਰ ਸੀਡਰ ਵਾਲੀ ਦੀ ਬਿਜਾਈ 'ਚ ਹੀ ਹੈ, ਦੂਜੀ 'ਚ ਨਹੀਂ ਪੈਂਦਾ। ਤੁਸੀਂ ਆਹ ਦੇਖ ਲਓ ਵਾਹਣ ਆ, ਕਿਤੇ ਕਿਤੇ ਤਾਂ ਡੌਲਾਂ ਵਧੀਆ ਖੜੀਆਂ ਆ, ਨਹੀਂ ਵਿੱਚ ਬਹੁਤ ਥਾਵੇਂ ਖਾ ਚੁੱਕੀ ਆ ਇਹ। ਆਹ ਤੁਹਾਨੂੰ ਸਾਰੀ ਦਿਖਾ ਦਿੰਦੇ ਅਸੀਂ। ਆਹ ਦੇਖ ਲਓ, ਆਹ ਜਮਾ ਵਿਹਲੇ ਹੋ ਗਏ। ਇਹ ਸਾਰੀ ਕੀੜੇ ਨੇ ਖਾਧੀ ਆ ਜਿਹੜਾ ਸੁੰਡ ਜਿਹਾ, ਕੋਈ ਇਹ 'ਚ ਉਹ ਨਹੀਂ ਹੈਗਾ ਸੀ ਵੀ ਕਰਚਿਆਂ ਕਰਕੇ। ਆਹ ਦੇਖੋ, ਆਹ ਪਈਆਂ ਛਟੀਆਂ ਮੁੱਢੀਆਂ। ਆਹ ਦੇਖੋ ਤੁਸੀਂ, ਬੂਝੇ ਵੀ ਆ ਪਏ ਆ ਖਾਧੇ। ਆਹ ਦੇ ਕਮਲਾ ਆ ਕੇ ਸੁੱਕ ਗਏ, ਖਤਮ ਹੋ ਗਈ। ਆਹ ਦੇਖੋ ਉਰੇ 'ਚ ਬੂਝੇ, ਇਹ ਆਹ ਪਰਾਂ ਦੇਖੋ ਖੜੀ ਹੈ। ਇਹ ਸੁਪਰ ਸੀਡਰ ਦੀ ਬਿਜਾਈ 'ਚ ਹੀ ਪੈ ਰਿਹਾ ਇਹ, ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਇਹ। ਸਾਡੇ ਕੰਨੀ ਤਾਂ ਇਹਦੀ ਯਾਰ ਬਿਜਾਈ ਜਮਾ ਫੇਲ ਹੀ ਹੈ ਭਰਾਵੋ। ਬਾਕੀ ਅਗਲੇ ਦੀ ਸੋਚ ਹੁੰਦੀ ਹੈ ਨਾ ਅਲੱਗ-ਅਲੱਗ, ਵੀ ਜਿਹੜੇ ਹਜੇ ਵੀ ਭਰਾ ਵਿੱਚ ਕਿਰਾਏ 'ਤੇ ਬਿਜਾਈ ਜਾਂਦੇ ਆ ਯਾਰ, ਇਹਦੇ ਨਾਲ ਨਾ ਬਿਜਾਓ, ਵਧੀਆ ਰਹੋਗੇ। ਸੁੰਡ ਇਹਦੇ ਨਾਲ ਬਹੁਤ ਪੈ ਰਿਹਾ। ਤੁਸੀਂ ਆਹ ਗੌਰ ਨਾਲ ਦੇਖ ਲਓ, ਆਹ ਪਈ ਆ ਸੁੱਕੀ, ਆਹ ਦੇਖੋ। ਜਿਹਨੇ ਤਾਂ ਕਿਸੇ ਨੇ ਪਾਣੀ ਲਾਤਾ, ਦਵਾਈ ਦਵੂਈ ਸਿੱਟ ਲਈ, ਜਿਵੇਂ ਹੁਣ ਆਹ ਬਾਈ ਲਾਈ ਜਾਂਦਾ ਆਪਣੇ ਵਾਲਾ, ਇਹ ਦਵਾਈ ਸਿੱਟੂਗਾ ਹੁਣ, ਉਹਦੇ ਨਾਲ ਮਰ ਜਾਂਦਾ ਕੁਛ, ਘਟ ਜਾਂਦਾ ਕੁਛ, ਦੁਬਾਰੇ ਛਿੱਟਾ ਛੁੱਟਾ ਦਿੱਤਾ ਜਾਂਦਾ, ਉਹ ਤਾਂ ਉੱਠ ਖੜਦੀ ਹੈ ਕਣਕ। ਜਿਹੜਾ ਐਂ ਕਹਿ ਦਿੰਦਾ ਵੀ ਮਰ ਜੂ ਇਹ, ਮਰਦਾ ਮੁਰਦਾ ਹੈ ਨਹੀਂ ਬਾਈ ਇਹ, ਇਹ ਵਧੀ ਜਾਂਦਾ। ਤੁਸੀਂ ਦੇਖਿਆ ਆਪ, ਤੁਹਾਨੂੰ ਪੱਟ ਕੇ ਅਸੀਂ ਬੂਝੇ 'ਚ ਸੁੰਡ ਵੀ ਦਿਖਾਇਆ ਕੱਢ ਕੇ, ਕਿੱਡੇ ਕਿੱਡੇ ਸੁੰਡ ਬਣੇ ਪਏ ਆ ਇਹ। ਇਹ ਬਹੁਤ ਜ਼ਿਆਦਾ ਖਾਈ ਜਾਂਦਾ। ਆਹ ਦੇਖੋ ਵਾਹਣ 'ਚ ਪਿੜ ਪਾਤੇ। ਇਹ ਸਾਰਾ ਸੁਪਰ ਸੀਡਰ ਦੀ ਬਿਜਾਈ 'ਚ ਹੈ। ਇਹ ਪਤਾ ਨਹੀਂ ਇਹਦਾ ਕੀ ਕਾਰਨ ਹੈ ਕੀ ਨਾ, ਨਾ ਹੀ ਇਹਦਾ ਤੁਹਾਨੂੰ। ਬਾਕੀ ਤੁਸੀਂ ਕੱਲ੍ਹ ਨੂੰ ਅਸੀਂ ਵੀਡੀਓ ਤੁਹਾਨੂੰ ਪਾਵਾਂਗੇ। ਸੁਪਰ ਸੀਡਰ ਵਾਲੀ ਅਸੀਂ 4 ਦਿਨ ਪਹਿਲਾਂ ਬੀਜੀ ਹੈ, ਵਾਹ ਕੇ ਅਸੀਂ ਬਾਅਦ 'ਚ ਬੀਜੀ ਹੈ। ਜਿਹੜੀ ਬਾਅਦ 'ਚ ਬੀਜੀ ਆ ਉਹ ਕਣਕ ਉਦੋਂ ਟੱਪ ਗਈ।
ਬਿਜਾਈ ਵਰਗੀ ਤਾਂ ਰੀਸ ਹੈ ਹੀ ਨਹੀਂ। ਉਹ ਤੁਹਾਨੂੰ ਕੱਲ੍ਹ ਨੂੰ ਵੀਡੀਓ ਅਸੀਂ ਕਲੀਅਰ ਕਰ ਦਿਆਂਗੇ। ਕਿਹਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਸੀ, ਹੁਣ ਤੁਸੀਂ ਦੇਖ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਇਕ ਕਰਿਓ ਭਰਾ ਬਣ ਕੇ, ਯਾਰ ਕਿਸੇ ਦਾ ਫਾਇਦਾ ਹੋ ਚੁੱਕੇ ਜਾਂ ਅਗਲਾ ਰਮਾਉਣ ਲੱਗ ਜੇ। ਨਹੀਂ ਸੁੰਡ ਬਹੁਤ ਖਾਈ ਜਾਂਦਾ ਕਣਕ ਵੀ, ਐਂ ਹੋ ਜਾਂਦਾ ਵਿੱਚ ਕਹਿੰਦਾ ਵੀ ਅਸੀਂ ਯਾਰ ਅੱਗ ਲਾ ਕੇ ਬੀਜੀ ਐ। ਇਹ ਸੁਪਰ ਸੀਡਰ ਵਾਲੀ ਚੀਜ਼ ਹੈ। ਆਹ ਤਾਂ ਨਰਮੇ ਵਾਲਾ ਸੀ, ਇਹ ਤਾਂ ਕੋਈ ਖਰਚਾ ਵੀ ਨਹੀਂ ਸੀ, ਇਹ 'ਚ ਵੀ ਬਹੁਤ ਜ਼ਿਆਦਾ ਪੈ ਗਿਆ। ਤਾਂ ਕਰਕੇ ਕਹਿਣਾ ਆਪਦੀ ਬਾਈ ਜੇ ਗੇੜਾ ਮਾਰ ਕੇ ਦੇਖ ਸਕਦਾ। ਵਿੱਚ ਘਰੇ ਬੈਠੀ ਕਹਿ ਦਿੰਦੇ ਯਾਰ ਸਾਡੇ ਤਾਂ ਪਿਆ ਨਹੀਂ ਬਾਈ। ਪਤਾ ਉਦੋਂ ਲੱਗਦਾ ਜਦੋਂ ਉਹਨੂੰ ਗੌਰ ਨਾਲ ਦੇਖਦੇ ਆ। ਪੈੜ ਪਾ ਤੇ ਦੂਰੋਂ ਤਾਂ ਕਣਕ ਲੱਗਦੀ ਆ ਵਾਹਣ 'ਚ ਸੋਹਣੀ। ਆਹ ਦੇਖੋ ਹੁਣ ਤੁਸੀਂ, ਜੇ ਹੁਣ ਆਪਾਂ ਇਹਨੂੰ 2 ਕਿੱਲੇ ਪਰਾਂ ਤੋਂ ਦੇਖਾਂਗੇ ਤਾਂ ਇਹ ਦਿਸੂਗੀ ਹਰਿਆਲੀ ਪੂਰੀ ਮਾਰਦੀ, ਕੋਲੇ ਜਾ ਕੇ ਇਹ ਜਮਾਂ ਘਟ ਜਾਂਦੀ ਹੈ। ਆਹ ਚੱਕਰ ਹੈ।